ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖ ਉਹਨਾਂ ਨੇ ਤੇਰੇ ਨਾਲ ਕੁਝ ਵੀ ਮਾੜਾ ਨਹੀਂ ਹੁੰਦੇ ਨਾ ਨਾ ਡਰ ਹੋ ਸਕਦਾ ਹੈ ਤੇਰੇ ਦੇ ਸਮਾਂ ਔਖਾ ਆਇਆ ਹੋਵੇ ਤੇਰਾ ਦਿਲ ਜਗਾ ਜਗਾ ਦੇ ਡਰਦਾ ਹੋਵੇ ਅੰਦਰੋਂ ਤੈਨੂੰ ਹੌਲ ਪੈਂਦੇ ਹੋਣ ਕਿ ਅੱਗੇ ਕੀ ਹੋਏਗਾ ਮੈਂ ਤਾਂ ਫਸ ਚੁੱਕਾ ਹਰ ਪਾਸੇ ਕਬਰਾ ਆਣਾ ਬਾਬਾ ਦੀਪ ਸਿੰਘ ਨੇ ਬਾਹ ਫੜੀ ਹੋਈ ਤੇਰੀ ਸੱਚੇ ਮਨ ਨਾਲ ਬੁਕਾਰੇਗਾ ਬਾਬਾ ਨੂੰ ਯਾਦ ਕਰੇਗਾ ਜਿੱਥੇ ਮਰਜੀ ਤੂੰ ਫਸਿਆ ਹੋਵੇ ਸਾਰੇ ਸੰਸਾਰ ਨੇ ਤੇਰੀ ਬਾਹ ਛੱਡਤੀ ਹੋਵੇ ਤੇਰੇ ਆਪਣੇ ਵੀ ਤੇਰੇ ਤੋਂ ਦੂਰ ਹੋ ਗਏ ਹੋਣ ਬਾਬਾ ਦੀਪ ਸਿੰਘ ਨੇ ਸਿਰਫ ਯਾਦ ਹੀ ਕਰ ਲਈ ਬਾਬਾ ਹੀ ਤੇਰੀ ਉੱਥੇ ਵੀ ਰਾਖੀ ਕਰਨ ਆ ਜਾਣਗੇ ਬਾਬਾ ਜੀ ਦਾ ਨਾਮ ਹੀ ਜਿਹੜਾ ਬੰਦਾ ਲੰਦਾ ਨਾ ਜਿਹੜਾ ਉਹਨਾਂ ਨੂੰ ਯਾਦ ਕਰਦਾ ਉਹਦੇ ਮਨ ਦੇ ਅੰਦਰੋਂ ਡਰ ਨਾਮ ਦੀ ਚੀਜ਼ ਹੀ ਖਤਮ ਹੋ ਜਾਂਦੀ ਹੈ ਫੇਰ ਉਹਨੂੰ ਡਰ ਨਹੀਂ ਲੱਗਦਾ ਕਿ ਮੇਰੇ ਦੇ ਓਖੀ ਘੜੀ ਚੱਲਦੀ ਹੈ ਜਾਂ ਮੇਰਾ ਸਾਰਿਆਂ ਨੇ ਸਾਹ ਛੱਡਦਾ ਮੈਂ ਨਾ ਕੀ ਹੋਏਗਾ ਅੱਗੇ ਉਹਦੇ ਦਿਲ ਦੀ ਮਾਰ 'ਚ ਕੋਈ ਆਵਾਜ਼ ਆਉਂਦੀ ਕਿ ਬਾਬਾ ਦੀਪ ਸਿੰਘ ਜੀ ਬੈਠੇ ਆ ਜਿੱਦਾਂ ਦਾ ਮਰਜ਼ੀ ਸਮਾ ਆਏ ਜਿੱਦਾਂ ਦੀ ਮਰਜ਼ੀ ਘੜੀ ਆ ਜਾਏ ਬਾਬਾ ਇਹਨੇ ਕੁਛ ਨਹੀਂ ਹੁੰਦੇ ਨਾ ਮੇਰੇ ਬਾਬਾ ਹੀ ਬਹੁਤ ਮਹਾਨ ਹੈ ਜਿਹੜੇ ਸੱਚੇ ਦਿਲ ਨਾਲ ਪਿਆਰ ਕਰਦੇ ਨਾ ਬਾਬਾ ਦੀਪ ਸਿੰਘ ਨੂੰ ਉਹ ਪਿਆਰ ਨਾਲ ਲਿਖੋ ਤਨ ਤਨ ਬਾਬਾ ਦੀਪ ਸਿੰਘ ਜੀ